ਵੱਲੋਂ ਜੋ ਰਾਹਤ ਪੀੜਤਾਂ ਨੂੰ ਸਮੱਗਰੀ ਲੈ ਕੇ ਫਾਜ਼ਿਲਕਾ ਵੱਲ ਗਏ ਤੇ ਉਹ ਆਪਣਾ ਛੱਬੀ ਤਰੀਕ ਨੂੰ ਕਾਫਲਾ ਮਸਤੂਆਣਾ ਸਾਹਿਬ ਤੋਂ ਤੁਰਿਆ ਸੀਗਾ ਅਤੇ ਸਤਾਈ ਤੇ ਅਠਾਈ ਤਰੀਕ ਨੂੰ ਆਪਾਂ ਨੇ ਉਹ ਸਮੱਗਰੀ, ਕਣਕ, ਕੱਪੜੇ ਸਭ ਕੁਛ ਉਰੇ ਵੰਡਿਆ ਅਤੇ ਚੰਗਾ ਸਹਿਯੋਗ ਦਿੱਤਾ ਪਿੰਡ ਹਰੇੜੀ ਦੇ ਮੁੰਡਿਆਂ ਨੇ। ਸਭ ਤੋਂ ਲਾਸਟ ਦੇ ਵਿੱਚ ਆਪਦੀ ਟਰਾਲੀ ਰੱਖੀ ਆ, ਸਾਰਿਆਂ ਦਾ ਨਾਲ ਬਹੁਤ ਵਧੀਆ ਕੰਮ ਕਰਾਇਆ। ਹੁਣ ਅਸੀਂ ਪਿੰਡ ਬਾਘਾ ਭੈਣੀ ਤੋਂ ਵਿੱਚ ਆਪਦਾ ਰਾਮ ਸਿੰਘ ਭੈਣੀ, ਪਿੰਡ ਰਾਮ ਸਿੰਘ ਭੈਣੀ 'ਚ ਆਪਦੀ ਜਿਹੜੀ ਕਣਕ ਸੀਗੀ ਪੂਰੀ ਜਿੰਨੀ ਸਾਡੀ ਡਿਊਟੀ ਲਾਈ ਤੀ ਵੰਡਤੀ ਕਰਤੀ। ਅਗਲਾ ਜਿਹਾ ਜਿਹਾ ਸਾਨੂੰ ਜਥੇਬੰਦੀ ਵੱਲੋਂ ਹੁਕਮ ਆਊਗਾ, ਉਸੇ ਤਰ੍ਹਾਂ ਅਸੀਂ ਤਿਆਰ ਰਹਾਂਗੇ ਅਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਹੜ੍ਹ ਪੀੜਤਾਂ ਨੂੰ ਲੋਟ ਕਰਨ ਖਾਤਰ ਵੱਧ ਤੋਂ ਵੱਧ ਸਹਾਇਤਾ ਦੇਵੋ। ਕਣਕ, ਤੂੜੀ, ਹਰਾ ਚਾਰਾ, ਫੰਡ, ਇਹਨਾਂ ਦੇ ਜਿਹੜੇ ਖੇਤ ਨੇ ਉਹ ਵੀ ਪੱਧਰੇ ਕਰਨੇ ਨੇ, ਬੀ ਭਗੌੜਾ ਖਾਦ ਦਾ ਵੀ ਇੰਤਜ਼ਾਮ ਕਰਨਾ।